ਇੱਕ ਸੁਨਿਆਰੇ ਨੇ ਕੁਝ ਅਜਿਹਾ ਕਰ ਦਿੱਤਾ ਜਿਸ ਦੀ ਮਿਸਾਲ ਸਾਰੀ ਦੁਨੀਆ ਦੇ ਵਿੱਚ ਕਾਇਮ ਹੋ ਗਈ ਤੇ ਹਰ ਕੋਈ ਇਸ ਸੁਨਿਆਰੇ ਦੀ ਤਾਰੀਫ ਕਰਦਾ ਨਹੀਂ ਥੱਕ ਰਿਹਾ। ਇੱਕ ਬਜ਼ੁਰਗ ਜੋੜਾ ਜੋ ਕਿ ਮੰਗ ਮੰਗ ਕੇ ਆਪਣਾ ਪੇਟ ਪਾਲਦੇ ਹੈ, ਪਰ ਤਰਾਨਵੇਂ ਸਾਲਾਂ ਬਜ਼ੁਰਗ ਨੇ ਆਪਣੀ ਪਤਨੀ ਵਾਸਤੇ ਇੱਕ ਇੱਕ ਰੁਪਿਆ ਜੋੜ ਕੇ ਮੰਗਲ ਸੂਤਰ ਲੈਣ ਬਾਰੇ ਸੋਚਿਆ। ਇੱਕ ਇੱਕ ਰੁਪਿਆ ਜੋੜਿਆ, ਕੁਝ ਨੋਟ ਸੀ, ਕੁਝ ਸਿੱਕੇ ਸੀ ਤੇ ਸੁਨਿਆਰੇ ਦੀ ਦੁਕਾਨ ਤੇ ਬਜ਼ੁਰਗ ਆਪਣੀ ਪਤਨੀ ਨੂੰ ਲੈ ਕੇ ਪਹੁੰਚ ਜਾਂਦਾ ਹੈ ਕਿਉਂਕਿ ਉਸਨੇ ਆਪਣੀ ਪਤਨੀ ਨੂੰ ਮੰਗਲ ਸੂਤਰ ਗਿਫਟ ਕਰਨਾ ਸੀ। ਤਾਂ ਜਦੋਂ ਬਜ਼ੁਰਗ ਸੁਨਿਆਰੇ ਦੀ ਦੁਕਾਨ ਦੇ ਉੱਤੇ ਪੁੱਜਦਾ ਹੈ ਤਾਂ ਸੁਨਿਆਰਾ ਕਹਿੰਦਾ ਹੈ, ਹਾਂਜੀ ਦੱਸੋ ਕੀ ਲੈਣਾ? ਤਾਂ ਅੱਗੋਂ ਬਜ਼ੁਰਗ ਕਹਿੰਦਾ ਕਿ ਮੈਂ ਆਪਣੀ ਘਰਵਾਲੀ ਵਾਸਤੇ ਮੰਗਲ ਸੂਤਰ ਲੈਣਾ। ਸੁਨਿਆਰੇ ਦੀ ਦੁਕਾਨ ਸੀ, ਸੋਨੇ ਦੇ ਰੇਟ ਤਾਂ ਤੁਹਾਨੂੰ ਵੀ ਪਤਾ ਹੈ ਗਿਆਰਾਂ ਸੌ ਰੁਪਏ ਦੇ ਵਿੱਚ ਕੁਝ ਵੀ ਨਹੀਂ ਆਂਦਾ। ਤਾਂ ਸੁਨਿਆਰਾ ਅੱਗੋਂ ਪੁੱਛਦਾ ਹੈ ਕਿ ਤੁਹਾਡੇ ਕੋਲ ਕਿੰਨੇ ਪੈਸੇ ਆ? ਬਜ਼ੁਰਗ ਬੜੇ ਹੀ ਭਾਵੁਕ ਜਿਹੇ ਬੋਲਾਂ ਦੇ ਨਾਲ ਕਹਿੰਦਾ, ਮੇਰੇ ਕੋਲ ਗਿਆਰਾਂ ਸੌ ਰੁਪਏ ਹੈ। ਤਾਂ ਅੱਗੋਂ ਜਦੋਂ ਸੁਨਿਆਰੇ ਨੇ ਗੱਲ ਸੁਣੀ ਤਾਂ ਸੁਨਿਆਰੇ ਨੇ ਸੋਨੇ ਦਾ ਮੰਗਲ ਸੂਤਰ ਕੱਢ ਕੇ ਉਸ ਬਜ਼ੁਰਗ ਜੋੜੇ ਨੂੰ ਫੜਾ ਦਿੱਤਾ। ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ, ਪਰ ਸੁਨਿਆਰੇ ਨੇ ਮੰਗਲ ਸੂਤਰ ਦੇ ਬਦਲੇ ਇੱਕ ਰੁਪਿਆ ਵੀ ਨਹੀਂ ਲਿੱਤਾ। ਜੋੜੇ ਨੇ ਗਿਆਰਾਂ ਸੌ ਰੁਪਇਆ ਦਿੱਤਾ, ਪਰ ਇਸ ਸੁਨਿਆਰੇ ਨੇ ਸਿਰਫ ਵੀਹ ਰੁਪਏ ਦੇ ਵਿੱਚ ਸੋਨੇ ਦਾ ਮੰਗਲ ਸੂਤਰ ਜੋ ਹੈ ਇਸ ਜੋੜੇ ਨੂੰ ਦੇ ਦਿੱਤਾ, ਜਿਸ ਤੋਂ ਬਾਅਦ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬੜਾ ਜ਼ਿਆਦਾ ਵਾਇਰਲ ਹੁੰਦਾ ਨਜ਼ਰ ਆ ਰਿਹਾ ਹੈ।